Savayie Mahale Pehle Ke ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਮਨ ਪੁਰਖ ਧਿਆਏ ਵਰਦਾਤਾ, ਸੰਤ ਸਹਾਰ ਸਦਾ ਵਿਖਿਆਤਾ। ਤਾਸ ਚਰਨ ਲੈ ਹਿਰਦੈ ਵਸਾਵੋ, ਤਉ ਪਰਮ ਗੁਰੂ ਨਾਨਕ ਗੁਣ ਗਾਵੋ। ਗਾਵੋ ਗੁਣ ਪਰਮ ਗੁਰੂ ਸੁਖ ਸਾਗਰ ਦੁਖ ਨਿਵਾਰਨ ਸਰਬ ਸਰੇ। ਗਾਵੈ ਗੰਭੀਰ ਤੀਰ ਮਤ ਸਾਗਰ, ਜੋਗੀ ਜੰਗਮ ਧਿਆਨ ਧਰੇ। ਗਾਵੈ ਇੰਦਰਾਜ ਭਗਤ ਪ੍ਰਹਲਾਦਕ, ਆਤਮ ਰਸ ਜਿਨ ਜਾਣਿਓ। ਕਵ ਕਲ ਸੁਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਓ। ਗਾਵੈ ਜਿਨ ਕਾਲ ਜੁਗਤ ਜੋਗੀਸਰ, ਹਰ ਰਸ ਪੂਰਨ ਸਰਬ ਕਲਾ। ਗਾਵੈ ਸਨਕਾਦ ਸਾਧ ਸਿਧਾਦਿਕ, ਮੁਨਿ ਜਨ ਗਾਵੈ ਟਲਸਲਾ। ਗਾਵੈ ਗੁਣ ਧੋ ਮੰਡਲ ਮੰਡਲ ਵੈ, ਭਗਤ ਪਾਏ ਰਸ ਜਾਣਿਓ। ਕਵ ਕਲ ਸੁਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਓ। ਗਾਵੈ ਕਪਲਾਦ ਆਰ ਜੋਗੀਸਰ, ਅਪਰੰਪਰ ਅਵਤਾਰ ਵਰੇ। ਗਾਵੈ ਜਮਦ ਗਨ ਬਸ ਰਾਮੇਸਰ, ਕੰਠ ਕੁਠਾਰ ਰੰਗ ਤੇਜ ਹਰਿਓ। ਊਧੋ ਕਰੂਰ ਬਿਦਰ ਗੁਣ ਗਾਵੈ, ਸਰਵਾਤਮ ਜਿਨ ਜਾਣਿਓ। ਕਵ ਕਲ ਸੁਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਓ। ਗਾਵੈ ਗੁਣ ਵਰਨ ਚਾਰ ਖਟ, ਦਰਸ਼ਨ ਬ੍ਰਹਮਾਦਿਕ ਸਿਮਰੰਤ ਗੁਨਾ। ਗਾਵੈ ਗੁਣ ਸੇਸ ਸਹਿ ਸਜੇ ਵਾਰਸ, ਆਦਿ ਅੰਤ ਜੁਗ ਲਾਗਤ ਨਾ। ਗਾਵੈ ਗੁਣ ਮਹਾਦੇਵ ਬੈਰਾਗੀ, ਜਿਨ ਧਿਆਨ ਨਿਰੰਤਰ ਜਾਣਿਓ। ਕਵ ਕਲ ਸੁਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਓ। ਰਾਜ ਜੋਗ ਮਾਣਿਓ ਵਸੈ ਨਿਰਵੈਰ ਨਿਰੰਤਰ। ਸ੍ਰਿਸ਼ਟ ਸਗਲ ਉਦਰੀ ਨਾਮ ਲੈ ਧਰਿਓ ਨਿਰੰਤਰ। ਗੁਣ ਗਾਵੈ ਸਨਕਾਦਿ ਆਦਿ ਜਨ ਕਾਲ ਜੁਗੈ ਲਗ, ਧੰਨ ਧੰਨ ਗੁਰੂ ਧੰਨ ਜਨਮ ਸਹਿ ਨ ਭਲੋ ਜਗ। ਪਾਤਾਲ ਪੁਰੀ ਜੈਕਾਰ ਧੁਨ, ਕਵ ਜਨ ਕਲ ਵਖਾਣਿਓ। ਹਰ ਨਾਮ ਰਸਕ ਨਾਨਕ ਗੁਰ ਰਾਜ ਜੋਗ ਤੈ ਮਾਣਿਓ। ਸਤਜੁਗ ਤੈ ਮਾਣਿਓ ਸਜਿਓ ਬਲਵਾ ਬਨਮ ਭਾਇਓ। ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ ਕਹਾਇਓ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਉਗਰਸੈਨ ਕੋ ਰਾਜ ਪੈ ਭਗਤੈ ਜਨ ਦੀਓ। ਕਲ ਯੁਗ ਪਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ। ਸ੍ਰੀ ਗੁਰੂ ਰਾਜ ਅਵਤਰ ਅਟਲ ਆਦਿ ਪੁਰਖ ਫਰਮਾਇਓ। ਗੁਣ ਗਾਵੈ ਰਵਿਦਾਸ ਭਗਤ ਜੈਦੇਵ ਤਰਲੋਚਨ, ਨਾਮਾ ਭਗਤ ਕਬੀਰ ਸਦਾ ਗਾਵੈ ਸਮਲੋਚਨ। ਭਗਤ ਵੇਣ ਗੁਣ ਰਵੈ ਸਹਿਜ ਆਤਮ ਰੰਗ ਰਮਾਣੇ। ਜੋਗ ਧਿਆਨ ਗੁਰ ਗਿਆਨ ਬਿਨਾ ਪ੍ਰਭ ਅਵਰ ਨ ਜਾਣੈ।
ਸੁਖਦੇਵ ਪਰੀਖਤ ਗੁਣ ਲਵੈ, ਗੌਤਮ ਰਿਖਤ ਗਾ ਜਸ ਗਾਇਓ। ਕਵ ਕਾਲਸ ਜਸ ਗਾ ਨਾਨਕ ਗੁਰ, ਨਿਤ ਨਵ ਜਗ ਛਾਇਓ। ਗੁਣ ਗਾਵੈ ਪਾਇਆਲ ਭਗਤ ਨਾਗਾਲ ਭਯੰਗਮ ਮਹਾਦੇਵ ਗੁਣ ਲਵੈ ਸਦਾ ਜੋਗੀ ਜਤ ਜੰਗਮ। ਗੁਣ ਗਾਵੈ ਮੁਨ ਬਿਆਸ ਜਿਨ ਵੇਦ ਵਿਆਕਰਨ ਵਿਚਾਰੇ, ਬ੍ਰਹਮਾ ਗੁਣ ਵਿਚਰੇ ਜਿਨ ਹੁਕਮ ਸਭ ਸਿਸ਼ਟ ਸਵਾਰੀ। ਬ੍ਰਹਮੰਡ ਖੰਡ ਪੂਰਨ ਬ੍ਰਹਮ ਗੁਣ ਨਿਰਗੁਣ ਸਮ ਜਾਣਿਓ, ਜਪ ਕਲਸ ਜਸ ਨਾਨਕ ਗੁਰ ਸਹਿ ਜੋਗ ਜਿਨ ਮਾਣਿਓ। ਗੁਣ ਗਾਵੈ ਨਵਨਾਥ ਧੰਨ ਗੁਰ ਸਾਚ ਸਮਾਇਓ, ਮਾਧਾਤਾ ਗੁਣ ਲਵੈ ਜੇਨ ਚਕਰਵੈ ਕਹਾਇਓ। ਗੁਣ ਗਾਵੈ ਬਲ ਰਾਉ ਸਪਤ ਪਾਤਾਲ ਬਸੰਤੋ, ਕਰ ਧਰ ਗੁਣ ਇਚਰੈ ਸਦਾ ਗੁਰ ਸੰਗ ਰਹੰਤੋ। ਦੂਰ ਪ੍ਰਭੂ ਗੁਰ ਅੰਗਰੈ ਗੁਰੂ ਨਾਨਕ ਜਸ ਗਾਇਓ। ਕਵ ਕਲਸ ਜਸ ਨਾਨਕ ਗੁਰ ਘਟ ਘਟ ਸਹਿਜ ਸਮਾਇਓ।